ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਭੁੱਚਰ ਆ ਗਿਆ ਸੱਜਣੋ, ਤਹਿਸੀਲ ਝਬਾਲ ਆ ਗਈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਇਸ ਘਰੋਂ ਦੋ ਬਿਲਕੁਲ ਸੂਈਆਂ ਸਵਾਈਆਂ ਝੋਟੀਆਂ ਮੱਝਾਂ ਵਿਖਾ ਦੇਣੀਆਂ। ਕਿੰਨੇ ਕਿੰਨੇ ਦੁੱਧ ਤੇ ਆ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਨਾਲ ਕਰ ਲਾਂਗੇ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਵੱਡਾ ਧੰਨਵਾਦ। ਦੋਨੇ ਸੂਈਆਂ ਸਵਾਈਆਂ ਤੇ ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ ਉਹ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਕਿੰਨਾ ਕਿੰਨਾ ਟਾਈਮ ਸੂਈਆਂ ਨੂੰ ਹੋ ਗਿਆ। ਓਕੇ ਰਿਪੋਰਟ ਆ ਵੀ, ਚੰਗੀ ਜਾਤ ਨਸਲ ਵਾਲੀ ਤੇ ਚੰਗੇ ਲੇਵੇ ਭਾਂਡੇ ਵਾਲੀ ਮੈਂਹ ਸੱਜਣੋ। ਦੇਖੋ ਕਿੰਨਾ ਠੋਸ ਹਵਾਨਾ ਕਰਮਾਂ ਵਾਲੀ ਦਾ। ਤੇ ਆਜੋ ਇਹ ਤੋਂ ਸ਼ੁਰੂ ਕਰਦੇ ਆਪਾਂ, ਲਈਏ ਜਾਣਕਾਰੀ। ਇੱਕ ਰੰਗ ਕਾਲੀ ਮੈਂਹ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਤੇ ਵੀਰ ਆਪਣਾ ਨਾਂ, ਐਡਰੈਸ ਭੈਣਾਂ ਭਰਾਵਾਂ ਨੂੰ ਦੱਸ ਦਈਏ।
ਹਾਂਜੀ ਹਾਂਜੀ, ਨਾਮ ਆਪਣਾ ਅੰਗਰੇਜ਼ ਸਿੰਘ ਜੀ, ਪਿੰਡ ਭੁੱਚਰ ਕਲਾਂ ਜੇ, ਜ਼ਿਲ੍ਹਾ ਤਰਨਤਾਰਨ ਸਾਹਿਬ ਆ, ਤਹਿਸੀਲ ਝਬਾਲ ਜੀ।
ਅੰਗਰੇਜ਼ ਸਿੰਘ, ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ ਮੇਰੇ ਭਰਾ ਦਾ?
ਮੋਬਾਈਲ ਹੈਗਾ ਜੀ ਨੰਬਰ 94644 ਤੇ 49662, 94644 49662।
ਤੇ ਜਾਨਵਰ ਫਿਰ ਅੱਜ ਦੋ ਹੀ ਆ?
ਦੋ ਮੱਝਾਂ ਦੋਵੇਂ ਸੂਈਆਂ ਜੀ।
ਦੋਨੇ ਹੀ ਸੂਈਆਂ।
ਹਾਂਜੀ।
ਠੀਕ ਹੈ। ਤੇ ਜੇ ਇਹਦੀ ਗੱਲ ਕਰੀਏ ਤਾਂ ਕਿਹੜਾ ਸੂਆ, ਕਿੰਨੇ ਟਾਈਮ ਦੀ ਸੂਈ ਆ?
ਇਹ ਤੀਜਾ ਸੂਆ ਸੂਈ ਜੇ ਸੰਧੂ ਸਾਹਿਬ, ਤੇ 10 ਕੁ ਦਿਨ ਨੂੰ ਸੂਈ ਨੂੰ ਹੋ ਗਏ ਜੀ ਵੀਰ ਜੀ।
ਠੀਕ ਹੈ ਵੀਰ। 10 ਦਿਨਾਂ ਦੀ ਸੂਈ ਆ, ਸੂਆ ਤੀਜਾ ਸੂਆ, 11 ਦੁੱਧ ਤਿਆਰ ਆ ਕਰਮਾਂ ਵਾਲੀ ਕੋਲੇ।
ਹਾਂਜੀ, 11 ਲੀਟਰ ਦੁੱਧ ਤਿਆਰ ਜੇ। ਹਾਂਜੀ, ਚੋਣ ਚਾਣ ਬਹੁਤ ਵਧੀਆ।
ਠੀਕ ਹੈ, ਕੱਢ ਦਈਏ ਬਾਹਰ ਇਹਨੂੰ ਕਰਮਾਂ ਵਾਲੀ। ਹਾਂ ਸੱਜਣੋ, ਤੇ ਬੱਚਾ ਵੀਰ ਕੱਟਾ ਕੇ ਕੱਟੀ?
ਕੱਟੀਆਂ ਦੋਵੇਂ ਮਗਰ ਕੱਟੀਆਂ ਜੀ।
ਦੋਵਾਂ ਮਗਰ ਆ। ਇਹਦੀ ਕੱਟੀ ਹੈ ਨਾ?
ਹਾਂਜੀ ਹਾਂਜੀ, ਆ ਰਹੀ ਹੈ।
ਓਕੇ ਓਕੇ, ਆਹ ਵਾਲੀ ਕੱਟੀ ਆ ਸੱਜਣੋ, ਲਾ ਲਿਓ ਗਿਆ।
ਆ ਪਰਾਂ ਕਰ ਪੌੜਾ, ਪੌੜਾ ਪਰਾਂ ਕਰ।
ਤੀਜਾ ਸੂਆ, 10-12 ਦਿਨਾਂ ਦੀ ਸੂਈ, 11 ਦੁੱਧ ਤਿਆਰ।
ਚੱਲ ਮੈਂ ਲੈ ਹੀ ਜਾਂਦਾ।
ਲੇਵੇ ਭਾਂਡੇ ਦੀ ਚੰਗੀ ਆ, ਤੁਰਦੀ ਲੇਵੇ ਦੀ ਲੱਤ ਸੋਹਣੀ ਦਿੰਦੀ ਆ। ਬੋਡੀ ਸਟਰਕਚਰ ਮੈਂਹ ਦਾ ਸੋਹਣਾ ਦੁੱਧ ਵਾਲਾ। ਤੇ ਬਾਕੀ ਜਿਹੜੇ ਭਰਾ ਦੇ ਪਸੰਦ ਆ ਗਈ ਉਹਨੇ ਆਪਣੀ ਕਰਨਾ ਹੀ। ਬਾਕੀ ਇੱਕ ਰੰਗ ਦੁੱਧ 11 ਵੀਰ ਹਰਾਂ ਨੇ ਦੱਸਤਾ।
ਫੇਸ ਫੂਸ ਵਿਖਾ ਦਿਓ ਜੀ।
ਮੈਂ ਨਾ ਵੀਰ ਸਿਰ ਆ ਜਾਵਾਂ, ਮੈਂ ਤਸੱਲੀਆਂ ਕਰਾ ਦੂੰ।
ਲੈ ਬੰਦ
ਥਣਾਂ ਦੀ ਸਪੇਸ ਵਿਰਲ ਬਹੁਤ ਸੋਹਣੀ ਆ ਸੱਜਣੋ, ਚਾਰੇ ਥਣ ਗੁੱਠਾਂ ਤੇ ਆ, ਇੱਕੋ ਜਿਹੇ ਲੱਗੇ ਕੋਈ ਐ ਨੀ ਵੀ ਗਾਂਹ ਪਛਾਂ ਲਾ ਲਓ ਜਾਂ ਆ ਦੇਖੋ ਚਾਰਾਂ ਥਣਾਂ ਦੀ ਨਾ ਆਪਸੀ ਕੈਪ ਪੂਰੀ ਬਹੁਤ ਸੋਹਣੀ ਆ।
ਉੱਥੇ ਬੰਨ ਕੇ ਪਛਾਣ।
ਤੇ ਅੰਗਰੇਜ਼ ਗਾੜ ਵੀ ਚੰਗੀ ਹੋਣਾ।
ਹਾਂਜੀ ਹਾਂਜੀ, ਗਾੜ 1.5 ਤੋਂ 1.75 ਕਿਲੋ ਗਾੜ ਜੀ ਇਹਦੀ।
ਹਾਂ ਹੋਊਗੀ ਹੈ ਨਾ।
ਹਾਂਜੀ, ਚਵਾਈ ਦੀ ਇੱਕ ਨੰਬਰ ਆ।
ਤੇ ਠੀਕ ਆ। ਆਹ ਦੇਖੋ ਸੱਜਣੋ, ਇਹਦੇ ਥਣਾਂ ਦੀ ਵਿਰਲ ਵੁਰਲ ਕਰੋ ਚੈੱਕ, ਚਾਰਾਂ ਥਣਾਂ ਦਾ ਆਪਸੀ ਕੈਪ ਤੋਰੀ।
ਹਾਂਜੀ,
ਤੇ ਕੀ ਰੇਟ ਆ ਸ਼ਾਹ ਜੀ ਇਹਦਾ?
ਮੁੱਠੀ ਰੇਟ ਤੇ ਸੰਧੂ ਸਾਹਿਬ ਇਹਦਾ ਜਾਇਜ਼ ਹੀ ਹੈ।
ਠੀਕ ਆ,
ਰੇਟ ਦਾ 1.10 ਜੇ 1.5 ਦੀ ਦੇ ਦਈਏ।
ਮੁੱਲ ਇੱਕ 10 ਇੱਕ 5 ਦੀ ਦੇ ਦਈਏ, ਕਰ ਦਈਏ।
ਪੂਰੇ ਪੂਰੇ ਲੱਖ ਦੀ ਦੇ ਦਾਂਗੇ ਜੀ।
ਸ਼ਹੀਦਾਂ ਦੇ ਦਿਨ ਤੋਂ ਚੱਲੀ ਜਾਂਦੇ, ਉਧਰ ਨੂੰ ਗਏ ਵੇ ਆ ਸਾਰੇ ਭੈਣ ਭਰਾ।
ਹਾਂਜੀ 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 ਹਾਂਜੀ। ਬਾਕੀ ਮੈਂ ਬੜੀ ਸਾਫ਼ ਜੀ।
ਕਿੰਨੇ ਦੀ ਕਹਿਤੀ ਹੁਣ?
ਪੂਰੇ ਲੱਖ ਦੀ ਦੇ ਦਾਂਗੇ, 2000 ਵਿੱਚ ਹੋਰ ਛੋਟ ਕਰ ਦਾਂਗੇ।
ਪੂਰੇ ਲੱਖ ਦੀ, 98,000।
ਹਾਂ, 98,000 ਦੀ ਦੇ।
ਨਹੀਂ ਓਕੇ ਆ, ਮਗਰ ਵੀ ਕੱਟੀ ਆ ਹਨਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਮੈਂ 'ਚ ਕੋਈ ਸ਼ੱਕ ਵੀ ਨਹੀਂ ਹੈਗਾ।
ਨਹੀਂ ਚੰਗੀ ਚੰਗੀ ਜਾਤ ਨਸਲ ਵਾਲੀ, ਲੇਟੀ ਲੂਟੀ ਪਾਵੇ ਮੈਂ ਦੇ ਦੂੰ 12-13 ਕਿਲੋ ਦੁੱਧ ਹਨਾ।
ਹੈਂ ਜੀ, ਸਾਫ਼। ਹਾਂਜੀ, 12-13 ਕਿਲੋ ਖੁੱਲਾ ਦੁੱਧ ਨੇ ਦੇ ਦੇਣਾ ਜੀ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਆਖਣ ਨੂੰ ਭਾਵੇਂ ਦੂਜੇ ਕਹਿ ਦਈਏ, ਪਰ ਹੈਗੀ ਇਹ ਵੀ ਤੀਜੇ ਹੀ ਹੈ।
ਤੀਜੇ
ਹਾਂਜੀ, ਇਸ ਲਈ 12-13 ਕਿਲੋ ਦੁੱਧ ਤਿਆਰ ਜੇ ਹੁਣ ਹੈਗਾ।
12-13 ਤਿਆਰ ਆ, ਮਗਰ ਕੱਟ 12 ਮੰਨ ਕੇ ਸੌਦਾ ਕਰ ਲੈ,
13 ਵਾ, ਤੁਸੀਂ 12 ਮੰਨ ਲਓ। ਹਾਂਜੀ ਹਾਂਜੀ ਹਾਂਜੀ। ਚੋਣ ਚਾਣ ਇੱਕ ਨੰਬਰ ਦੋਵੇਂ ਮੱਝਾਂ ਕੋ ਧਾਰ ਬਣਾ ਭਾਵੇਂ ਮਾਰੇ, ਉਹਦੀ ਫੁੱਲ ਗਰੰਟੀ ਹੋਊਗੀ। ਜੇ ਕਿਸੇ ਵੀਰ ਨੇ ਤਸੱਲੀ ਕਰਨੀ ਉਹ ਵੀ ਕਰ ਸਕਦਾ।
ਉਹਦਾ ਆਪਦੀ ਤਸੱਲੀ ਕਰ ਲਈ ਹਨਾ।
ਹਾਂਜੀ, ਬਾਕੀ ਤਸੱਲੀ ਕਰਨ ਦੇ ਵਿੱਚ ਇਹਦੀ ਆਹ ਕੱਟੀ, ਇਹਨੂੰ ਹਫਤਾ ਆ, ਤੁਸੀਂ ਇਹਨੂੰ 10 ਮੰਨ ਲਓ।
ਇਹਦੀ ਆਹ ਵਾਲੀ ਕੱਟੀ, ਇਹਨੂੰ ਕਿੰਨੇ ਦਿਨ ਹੋ ਗਏ ਆ? ਇਹਨੂੰ ਹਫਤਾ ਹੋਇਆ, 10 ਦਿਨ ਹੀ ਮੰਨ ਲਓ।
ਹਾਂ, 10 ਦਿਨ ਮੰਨ ਲਓ ਤੁਸੀਂ।
ਓਕੇ, ਇਹਦੇ ਵੀ ਮਗਰ ਕੱਟੀ ਹੈ।
ਦੋਵੇਂ ਮਗਰ ਕੱਟੀਆਂ ਜੀ।
ਧੰਨਵਾਦ। ਲੈ ਕੱਢ ਇਹਨੂੰ ਵੀ ਬਾਹਰ ਸ਼ਾਹ।
ਆ ਜਾ ਪੁੱਤ
ਦੇਖਿਓ ਸੱਜਣੋ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੇਰੇ ਠੋਸ ਹਵਾਨੇ ਦੀ ਤੇ ਲੰਮੀ ਲੰਮੀ ਪੂਰੀ ਵੇਲ ਬਹੁਤ ਆ, ਕੱਦ ਚੰਗਾ ਮੈਂ ਦਾ।
ਪਰਾਂ, ਸਭ ਪਿੱਛੇ। ਵੱਡੀ ਫੁੱਲ ਜੇ ਮੋੜੀ ਇਧਰ ਮੋੜੀ।
ਹਾਂ, ਵੱਡੀ ਪੂਰੀ ਜਿਵੇਂ ਕਹਿ ਦਈਏ ਨਾ, ਜਾਨਦਾਰ ਆ, ਨਿੱਗਰ ਮੈਂ ਸ਼ਾਨਦਾਰ। ਤੇ ਚਵਾ ਤਾਂ ਅੰਗਰੇਜ਼ਾਂ ਦੀ ਹੋਣੀ ਮੈਨੂੰ ਲੱਗਾ।
ਮੈਂ ਨਾ ਸੰਧੂ ਸਾਹਿਬ ਦੋਵੇਂ ਝੋਟੀਆਂ ਇੱਕ ਨੰਬਰ ਚਵਾਈ ਇਹਨਾਂ ਦੀ।
ਹਾਂ, ਥਣ ਲੇਵਾ ਬਾਹਲਾ ਸਾਫ ਹੈ ਇਹਦਾ ਹਨਾ।
ਹਾਂਜੀ ਹਾਂਜੀ।
ਵੇਖ, ਉਹ ਆਪਣੀ ਜਗ੍ਹਾ ਤੇ ਸੋਨਾ ਸੱਜਣੋ, ਇਹ ਆਪਣੀ ਜਗ੍ਹਾ ਤੇ ਸੋਨਾ ਕਰਮਾਂ ਵਾਲੀ।
ਕੱਦ ਵੇਖੋ, ਮੇਰੇ ਜਿੱਡੀ ਝੋਟੀ ਜੇ।
ਵੇਲ ਵੂਲ ਕਰੋ ਚੈੱਕ,
ਪਰਾਂ ਆ ਹੜਾ।
ਦੇਖੋ ਵੇਲ ਕੱਦ ਬਸ ਪੱਟ ਬਸ ਦੇਖੋ, ਹੈ ਨਾ ਕੋਈ ਗੱਲਬਾਤ। ਸੈੱਟ ਬਹੁਤ ਚੰਗਾ ਮੈਂ ਦਾ ਐਂ ਦਾ ਰੀਝਾਂ ਵਾਲਾ ਬਣਿਆ ਬੁਣਿਆ ਐ, ਜੋ ਚੀਜ਼ ਆਪਣੀ ਉਹੀ ਵੀਰ ਹਰਾਂ ਨੇ ਤੁਹਾਨੂੰ ਵਿਖਾਤੀ।
ਸਾਰੀ ਰੀਨਲ ਸਾਰੀ। 15 ਕਿਲੋ ਦੁੱਧ ਦੇ ਦੂਗੀ ਮੈਂ ਸੰਧੂ ਸਾਹਿਬ।
ਦੇ ਦੂਗੀ ਇਹ, ਮੈਂ ਦੇ ਦੂ, ਨਿੱਗਰ ਹਵਾਨੇ ਦੀ ਹੈ ਨਾ।
ਹਾਂਜੀ ਹਾਂਜੀ।
ਇਹਦਾ ਭਾਅ ਕਿੱਡਾ ਕਸ਼ਾ?
ਇਹਦਾ ਵੀ ਜਾਇਜ਼ ਹੀ ਜੇ।
ਠੀਕ ਆ,
ਵੇਚਣ ਨੂੰ ਤੇ ਭਾਵੇਂ ਸਵਾ ਦੀ ਵੇਚ ਦਈਏ।
ਓਕੇ।
1,15,000 ਦੀ ਆਪਾਂ ਦੇਣੀ ਹੈ ਜੱਸ ਨੂੰ ਜਣਾ।
1,15,000 ਦੀ ਦੇ ਦਿਆਂਗੇ, ਉਹ ਪੂਰੇ ਲੱਖ ਦੀ 98 ਦੀ ਕਹਿਤੀ ਹੈ ਨਾ,
ਹਾਂਜੀ ਹਾਂਜੀ। ਉਹ 98 ਦੀ, ਇਹ ਆਪਾਂ 1,15,000 ਦੀ ਆ, 15 ਕਿਲੋ ਹੀ ਦੁੱਧ ਮੈਂ ਦੁੱਧ ਦੇ ਦੂੰ।
ਦੇ ਦੂਗੀ ਇਹ ਕਰਮਾਂ ਵਾਲੀ, ਇਹਦਾ ਕੋਈ ਸ਼ੱਕ ਨਹੀਂ ਹੈ ਬਹੁਤ।
ਹਾਂਜੀ, ਚੋਣ ਕਿਤੇ ਗੱਲਾਂ ਹੀ ਪਰੇ ਨੂੰ ਮੈਂ ਨੂੰ।
ਹਾਂ, ਲੇਵਾ ਭਾਂਡਾ ਬਹੁਤਾ ਸ਼ਾਨਦਾਰ ਲੱਗਾ ਸੱਜਣੋ, ਦੇਖੋ।
ਬਾਕੀ ਸਾਂਭਣ ਵਾਲਾ ਵੀਰ ਚਾਹੀਦਾ ਵਾ।
ਹਾਂ, ਮਗਰ ਚਾਹੀਦਾ ਰਾਸ਼ਨ ਲੈ ਕੇ ਖੜਾ ਹੋਵੇ ਇਹਦੇ ਹਨਾ।
ਸੋਹਣੀ ਬੜੀ ਸਿੰਘ।
ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।